एवरीवन, मोस्ट welcome है आपका ब्लॉग में। कैसे ਹੋ ਸਾਰੇ ਦੇ ਸਾਰੇ ਭੈਣ ਭਰਾ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਣੇ ਆ, ਇਹ ਫੁੱਲ ਵਾਂਗੂ ਮੁਸਕਰਾਉਂਦੇ ਹੋਣੇ ਆ। ਤੇ ਜੀ ਇਹ ਆਪਣੇ ਹਲੇ ਫੁੱਲ ਖਿਲ ਚੁੱਕੇ ਆ, ਕਿੰਨਾ ਪਿਆਰਾ ਲੱਗ ਰਿਹਾ ਆ। ਤੇ ਮੇਰੀ YouTube family ਲਈ ਇਹ ਪਿਆਰਾ ਜਿਹਾ ਫੁੱਲ। ਤੇ ਸਾਰੇ ਹੀ ਇਦਾਂ ਹੀ ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਪਲੀਜ਼ ਸਾਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਆ ਕਰੋ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ। ਤੇ ਅੱਗੇ ਕੀ ਦਿਖਾਉਂਦੇ ਤੁਹਾਨੂੰ? ਅਮਰੂਦ। ਅਮਰੂਦ, ਇੱਕ ਅਮਰੂਦ ਮੇਰੇ ਬੇਟੇ ਨੇ ਤੋੜ ਕੇ ਖਾ ਲਿਆ ਸੀਗਾ, ਉਹ ਮਿੱਠਾ ਵਾਲਾ ਸੀ। ਤੇ ਇਹ ਵੀ ਹੁਣ ਬਸ ਖਾਣ ਦੇ ਕਾਬਿਲ ਹੋ ਚੁੱਕਿਆ ਆ, ਬਹੁਤ ਸੋਹਣਾ ਹੋ ਗਿਆ ਆ, ਬਹੁਤ ਵੱਡੇ ਵੱਡੇ ਹੈਗੇ। ਤੇ ਥੋੜਾ ਜਿਹਾ ਹੋਰ ਪੱਕਣ ਦੇਵਾਂਗੇ ਇਹਨੂੰ, ਕਿਤੇ ਹੋਰ ਇਹਨਾਂ ਬੱਚਾ ਬੁੱਚਾ ਤੋੜ ਲੈ ਜਾਵੇ ਇਸ ਨੂੰ। ਵੈਸੇ ਸਾਡੇ ਅੰਦਰਲੇ ਘਰ 'ਚ ਹੀ ਆ, ਪਰ ਕੋਈ ਜਦੋਂ ਅੰਦਰ ਆਉਂਦਾ ਨਾ ਕੋਈ, ਤੇ ਦੇਖ ਕੇ ਛੱਡਦੇ ਨਹੀਂ ਹੈਗੇ। ਤੇ ਆ ਦੇਖੋ ਕਿੰਨੇ ਪਿਆਰੇ ਲੱਗ ਰਹੇ ਨੇ। ਚਲੋ ਤੁਹਾਨੂੰ ਦਿਖਾਉਂਦੇ ਹਾਂ ਹੁਣ ਅਗਲਾ ਪ੍ਰੋਸੈਸ ਆਪਾਂ ਕੀ ਕਰਨ ਲੱਗੇ ਹਾਂ ਜੀ। ਤੇ ਆ ਦੇਖੋ ਅਮਰੂਦ ਬਹੁਤ ਲੱਗ ਰਹੇ ਨੇ, ਪਤਾ ਹੀ ਨਹੀਂ ਚੱਲਦਾ, ਵਿੱਚ ਲੁਕੇ ਹੋਏ ਨੇ ਸਾਰੇ ਪੱਤਿਆਂ ਦੇ ਵਿੱਚ। ਤੇ ਇੱਥੇ ਘਾਹ ਨਾ ਬਹੁਤ ਹੋ ਗਿਆ। ਆ ਦੇਖੋ ਕਿੰਨਾ ਘਾਹ ਹੋਇਆ ਪਿਆ ਆ, ਉਹ ਵੀ ਵੱਡਾ ਵੱਡਾ ਆ ਤੇ ਕਟਿੰਗ ਕਰਨਾ ਪੈਣਾ ਸਾਰਾ ਆਹ। ਤੇ ਹੁਣ ਆਪਾਂ ਲੱਗੇ ਹਾਂ ਜੀ ਸਹੀ ਸਹੀ ਆਪਣੀ ਰਸੋਈ ਦੇ ਵਾਲੇ ਕੰਮ, ਜਿਹੜੇ ਹੁਣ ਆਲੇ ਦੁਆਲੇ ਸੀਗੇ ਕੰਮ ਸਾਰੇ ਫ੍ਰੀ ਕਰ ਦਿੱਤੇ ਆ। ਡਿਊਟੀ ਵੀ ਜਾਏ ਆ, ਕੱਪੜੇ ਵੀ ਧੋ ਹੋ ਗਏ ਸੀਗੇ, ਆਪਾਂ ਸਵੇਰ ਤੋਂ ਮਤਲਬ ਲੱਗੇ ਹੋਏ ਸੀਗੇ, ਠੀਕ ਹੈ ਨਾ। ਹੁਣ ਉਹ ਕੰਮ ਤੋਂ ਫ੍ਰੀ ਹੋ ਗਏ ਆ। ਹੁਣ ਹੈਗੇ ਦੁਪਹਿਰ ਦਾ ਲੰਚ ਟਾਈਮ। ਹੁਣ ਉਹਦੇ ਵਿੱਚ ਆਪਾਂ ਕੀ ਬਣਾਉਣਾ ਆ? ਨਮਕੀਨ ਰਾਈਸ, ਜੋ ਤੁਸੀਂ ਵੈਜੀਟੇਬਲ ਰਾਈਸ ਹੈ ਨਾ। ਹੁਣ ਕਿਉਂਕਿ ਸਬਜ਼ੀਆਂ ਆਉਣ ਲੱਗੀਆਂ ਨੇ, ਸੀਜ਼ਨੇਬਲ ਸਬਜ਼ੀਆਂ ਆਉਂਦੀਆਂ ਨੇ, ਉਹ ਪਾ ਕੇ ਬੜੇ ਟੇਸਟੀ ਬਣਦੇ ਆ, ਮੈਨੂੰ ਤਾਂ ਵਧੀਆ ਲੱਗਦੇ ਨੇ ਉਹ। ਤੇ ਰਾਤ ਸਬਜ਼ੀ ਬਣਾਈ ਸੀ ਕਿ ਮੈਂ ਮੇਥਿਆਂ ਦੀ ਭੁਰਜੀ ਬਣਾਈ ਤੀ। ਹੁਣ ਉਹਦੇ ਨਾਲ ਸਰਨਾ ਨਹੀਂ, ਕਿਉਂਕਿ ਸੁੱਕੀ ਸਬਜ਼ੀ ਨਾਲ ਕਦੇ ਵੀ ਸਰਨਾ ਨਹੀਂ ਹੁੰਦਾ ਹੈਗਾ, ਉਹ ਤੇ ਇੱਕ ਟਾਈਮ ਹੀ ਖਾ ਹੁੰਦੀ ਹੈ। ਤੇ ਹੁਣ ਆਪਾਂ ਕਰਨ ਲੱਗੇ ਹਾਂ ਨਮਕੀਨ ਚੌਲਾਂ ਦੀ ਤਿਆਰੀ। ਉਹਦੇ ਵਿੱਚ ਆਪਾਂ ਹੁਣ ਕੀ ਕੀ ਪਾਵਾਂਗੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਪਲੀਜ਼ ਬਲੌਗ ਨਾਲ ਬਣੇ ਰਿਹਾ ਕਰੋ, ਸਕਿਪ ਨਾ ਕਰਿਆ ਕਰੋ, ਕਮੈਂਟ ਦੇਖ ਕੇ ਵੀਡੀਓ ਨੂੰ ਫਿਰ ਕਰਿਆ ਕਰੋ, ਪਹਿਲਾਂ ਕਮੈਂਟ ਨਾ ਕਰਿਆ ਕਰੋ। ਤੇ ਜੋ ਨਿਊ ਫੈਮਿਲੀ ਆ, ਪਲੀਜ਼ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਜ਼ਰੂਰ ਚੈਨਲ ਨੂੰ, ਤੇ ਲਾਈਕ ਹਾਈਪ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅਗਰ ਤੁਹਾਨੂੰ ਵਧੀਆ ਲੱਗਦੀ ਹੈ ਵੀਡੀਓ। ਤੇ ਜੀ ਹੁਣ ਆਪਾਂ ਕਰਦੇ ਹਾਂ ਤਿਆਰੀ ਤੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਇਹ ਪਾਵਾਂਗੇ ਹੁਣ ਮਟਰ ਨਾਲ ਵਿੱਚ ਤੇ ਗੋਭੀ ਪਾਵਾਂਗੇ ਵਿੱਚ। ਦੋ ਤਿੰਨ ਮੈਂ ਗਾਜਰਾਂ ਲਈ ਸੀਗੀ ਸਬਜ਼ੀ ਵਾਲੇ ਤੋਂ, ਇਦਾਂ ਹੀ ਪਾ ਲਈ ਕਿਉਂਕਿ ਵਧੀਆ ਲੱਗਦੇ ਨੇ, ਹਨਾ।
ਆਲੂ ਮਟਰ ਤੇ ਵਿੱਚ ਇੱਕ ਮੈਂ ਆਲੂ ਵੀ ਪਾ ਲੂੰਗੀ ਵਿੱਚ, ਵਧੀਆ ਲੱਗਦੇ ਨੇ, ਉਹ ਵੀ ਪਾ ਲਾਂਗੀ ਕਿਉਂਕਿ ਸਾਰੀ ਸਬਜ਼ੀਆਂ ਵਿੱਚ ਪਾ ਕੇ ਵਧੀਆ ਲੱਗਦੇ ਨੇ। ਅਤੇ ਹੁਣ ਮੈਂ ਕਰਦੀ ਹਾਂ ਇਹਨਾਂ ਦੀ ਤਿਆਰੀ, ਫਟਾਫਟ ਕਟਿੰਗ ਕਰ ਲੈਂਦੀ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਤੇ ਲਓ ਜੀ, ਆਪਾਂ ਧਰ ਦਿੱਤੀ ਹੈ ਕੜਾਹੀ। ਕੜਾਹੀ ਹੈਗੀ ਹੈ, ਇਹ ਇੰਡਕਸ਼ਨ ਤੇ ਰੱਖਣ ਵਾਲੀ ਹੈ, ਬੜੀ ਭਾਰੀ ਹੈ, ਨੀਚੇ ਤਲਾ ਬਹੁਤ ਵਧੀਆ ਤਲਾ ਇਹਦਾ, ਵੈਸੇ ਵੀ ਵਧੀਆ ਵਾਲੀ ਕੜਾਹੀ, ਇੱਦਾਂ ਨਹੀਂ ਹੈਗੀ। ਤੇ ਆਪਾਂ ਲੈ ਕੇ ਆਏ ਸੀਗੇ ਇਹ, ਹੁਣ ਲੈ ਕੇ ਆਏ ਸੀ, ਦੀਵਾਲੀ ਤੋਂ ਪਹਿਲਾਂ ਲੈ ਕੇ ਆਈ ਸੀ ਮੈਂ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਚੌਲਾਂ ਦੀ ਤਿਆਰੀ, ਨਮਕੀਨ ਚੌਲ ਬਣਾਉਣ ਲੱਗੀ ਹਾਂ ਵੈਜੀਟੇਬਲ ਪਾ ਕੇ। ਲਓ ਜੀ, ਇੰਡਕਸ਼ਨ ਤੇ ਰੱਖ ਦਿੱਤੀ ਆਪਾਂ ਕੜਾਹੀ। ਵਿੱਚ ਪਾਉਂਦੇ ਆਪਾਂ ਤੇਲ, ਜਿਹੜਾ ਵੀ ਤੁਸੀਂ ਮਤਲਬ ਘੀ ਤੇਲ ਜੋ ਵੀ ਤੁਸੀਂ ਯੂਜ਼ ਕਰਦੇ ਹੋ ਉਹ ਪਾ ਲਓ। ਮੈਂ ਤੇ ਸਰੋਂ ਦਾ ਤੇਲ ਹੀ ਪਾਉਂਗੀ ਇਹਦੇ ਵਿੱਚ, ਵਧੀਆ ਲੱਗਦਾ ਆ। ਤੇ ਆਪਾਂ ਇਹਦੇ ਵਿੱਚ ਲਸਣ ਥੋੜ੍ਹਾ ਜਿਹਾ ਹਲਕਾ ਹਲਕਾ ਕਟਿੰਗ ਕਰਕੇ ਰੱਖ ਲਿਆ ਤੇ ਅਦਰਕ, ਸਾਬਤ ਮਿਰਚ, ਪਿਆਜ਼ ਸਾਰਾ ਕੁਝ ਕਟਿੰਗ ਕਰ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਗਰਮ ਹੋ ਲੈਣ ਦਿਓ ਤੇਲ ਨੂੰ। ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀਰਾ ਇਹਦੇ ਵਿੱਚ, ਨਾਲ ਪਾਵਾਂਗੇ ਤੇਜ ਪੱਤਾ, ਨਾਲ ਪਾ ਦੂੰਗਾ ਲਸਣ, ਨਾਲ ਥੋੜ੍ਹਾ ਬਰਾਊਨ ਕਲਰ ਪਾਵਾਂਗੇ। ਨਾਲ ਮੈਂ ਹਰੀ ਮਿਰਚਾਂ ਦੇ ਦਿੰਦੀ ਹਾਂ ਵਿੱਚ, ਮੈਂ ਕਟਿੰਗ ਕਰਕੇ ਪਾ ਰਹੀ ਹਾਂ ਇਹਨਾਂ ਵਿੱਚ, ਹਰੀ ਮਿਰਚ ਕਟਿੰਗ ਕਰਕੇ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਬਰਾਊਨ ਕਲਰ। ਤੇ ਹਲਕੇ ਹਲਕੇ ਬਰਾਊਨ ਕਲਰ ਹੋਣ ਲੱਗ ਗਿਆ ਤੇ ਹੁਣ ਤੇ ਇੱਧਰ ਮੈਂ ਬੀਜ ਕੱਢ ਕੇ ਟਮਾਟਰਾਂ ਤੇ ਹਲਕੇ ਹਲਕੇ ਜਿਹੇ ਲੰਬੇ ਲੰਬੇ ਜਿਹੇ ਪਿਆਜ਼ ਕੱਟ ਟਮਾਟਰ ਕੱਟ ਲਏ ਆ।
ਤੇ ਹੁਣ ਪਾਵਾਂਗੇ ਆਪਾਂ ਵਿੱਚ ਟਮਾਟਰ। ਚਲੋ ਜੀ, ਟਮਾਟਰ ਆਪਣੇ ਨਰਮ ਪੈ ਚੁੱਕੇ ਆ ਹੁਣ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਨਮਕ, ਮਿਰਚ ਲਾਲ। ਥੋੜਾ ਜਿਹਾ ਪਾ ਦਾਂਗੇ ਵਿੱਚ ਪਾਣੀ। ਤੇ ਹੁਣ ਇਹ ਮਸਾਲਾ ਥੋੜਾ ਜਿਹਾ ਛੱਡ ਗਿਆ ਆਪਣਾ ਤੇਲ, ਤੇ ਹੁਣ ਇਹਦੇ ਵਿੱਚ ਪਾਵਾਂਗੇ ਮਟਰ। ਤੇ ਇੱਥੇ ਆਪਣੇ ਟਮਾਟਰ ਮਟਰ ਵੀ ਹੋ ਚੁੱਕੇ ਆ ਅੱਛੀ ਤਰ੍ਹਾਂ ਹੁਣ। ਤੇ ਹੁਣ ਆਪਾਂ ਜੋ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ ਸੀਗੀਆਂ, ਮੈਂ ਇਹਦੇ ਵਿੱਚ ਸਾਰਾ ਕੁਝ ਹੀ ਕਟਿੰਗ ਕਰ ਲਿਆ ਸੀਗਾ, ਆਲੂ ਵੀ ਤੇ ਗੋਭੀ ਵੀ ਵਿੱਚ ਹੀ, ਗਾਜਰਾਂ ਬਰੀਕ ਬਰੀਕ ਕਟਿੰਗ ਕਰ ਲਈ ਸੀਗੀ। ਹੁਣ ਥੋੜਾ ਜਿਹਾ ਇਹਨਾਂ ਨੂੰ ਪਕਾ ਲੈਂਦੇ ਆ। ਚੰਗੀ ਤਰ੍ਹਾਂ ਮਿਲਾ ਕੇ ਇਹਨਾਂ ਨੂੰ ਥੋੜ੍ਹੀ ਦੇਰ ਨਾ ਮੈਂ ਢੱਕ ਦਿੰਦੀ ਹਾਂ, ਕਿਉਂਕਿ ਇਹ ਨਰਮ ਪੈ ਜਾਣਗੀਆਂ ਸਬਜ਼ੀਆਂ।
ਤੇ ਹੁਣ ਆਪਾਂ ਇਹਨੂੰ ਦੇਖ ਲੈਂਦੇ ਹਾਂ, ਸਬਜ਼ੀ ਨੂੰ ਪੱਕ ਚੁੱਕੀ ਆ। ਇੱਥੇ ਫਰਕ ਪੈਣ ਲੱਗੇ, ਸਬਜ਼ੀ ਹੋਣ ਲੱਗੀ ਆ। ਕੁਝ ਸਬਜ਼ੀ ਚੌਲਾਂ ਦੇ ਵਿੱਚ ਪੱਕ ਜਾਣਗੀ ਤੇ ਹੁਣ ਆਪਾਂ ਚੌਲ ਪਾ ਲੈਂਦੇ ਵਿੱਚ। ਤੇ ਮੈਂ ਧੋ ਕੇ ਰੱਖ ਲਏ ਸੀਗੇ ਚੌਲ ਪਹਿਲਾਂ ਹੀ। ਇਸ ਟਾਈਮ ਇਹ ਸਤਰੰਗੇ ਲੱਗ ਰਹੇ ਨੇ ਚੌਲ, ਬਹੁਤ ਹੀ ਸੋਹਣੇ ਲੱਗ ਰਹੇ ਨੇ। ਵਿੱਚ ਹਰੀ ਮਟਰ ਹੈ ਨਾ ਪਾਏ ਹੋਏ ਤੇ ਗਾਜਰਾਂ, ਕਿੰਨੇ ਪਿਆਰੇ ਲੱਗ ਰਹੇ ਨੇ। ਤੇ ਹੁਣ ਮੈਂ ਪਾ ਦਿੰਦੀ ਹਾਂ ਇਹ 'ਚ ਪਾਣੀ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਹਾਂ ਥੋੜ੍ਹੀ ਦੇਰ ਲਈ, ਫਿਰ ਵਿੱਚ ਨੂੰ ਇੱਕ ਵਾਰੀ ਫਿਰ ਦੇਖ ਲਾਂਗੇ। ਆਪਾਂ ਇਹਨੂੰ ਅਮਰੂਦ ਨੂੰ ਤੋੜ ਹੀ ਲੈਂਦੇ ਹਾਂ, ਕਿਤੇ ਐਵੇਂ ਨਾ ਖਰਾਬ ਹੋ ਜਾਵੇ ਜ਼ਿਆਦਾ ਵੱਡਾ ਹੋ ਕੇ, ਹੈ ਨਾ, ਕਿਉਂਕਿ ਕਈ ਵਾਰ ਖਰਾਬ ਵੀ ਹੋ ਜਾਂਦਾ ਸੀ, ਦੇਖਦੇ ਰਹੀਏ ਵੀ ਸਾਨੂੰ। ਬਹੁਤ ਵੱਡਾ ਆ, ਜ਼ਿਆਦਾ ਪੱਕਣ ਦੇ ਖਰਾਬ ਵੀ ਹੋ ਜਾਂਦਾ ਨਾ। ਹੁਣ ਮਿੱਠਾ ਮਿੱਠਾ ਲੱਗੇਗਾ, ਕਿਤੇ ਕੀੜਾ ਪੈ ਜਾਵੇ ਇਹਦੇ 'ਚ, ਫਿਰ ਔਖੀ ਹੋ ਜਾਂਦੀ ਸੀ। ਹੁਣ ਇਹਨੂੰ ਧੋ ਕੇ ਕੱਟਦੇ ਆਪਾਂ ਹੁਣੇ। ਤੇ ਲੋ ਜੀ, ਆਪਾਂ ਹੁਣ ਚੈੱਕ ਕਰ ਲੈਂਦੇ ਹਾਂ ਚੌਲ। ਲੋ ਜੀ, ਬਹੁਤ ਹੀ ਖੁਸ਼ਬੂ ਆ ਰਹੀ ਹੈ, ਬਹੁਤ ਹੀ ਵਧੀਆ। ਹਾਲੇ ਕੱਚੇ ਨੇ, ਥੋੜ੍ਹਾ ਹੋਰ ਪੱਕਾ ਲਿਆਂਗੇ ਇਹਨਾਂ ਨੂੰ। ਵੈਸੇ ਇੱਕ ਵਾਰੀ ਥੱਲ ਪਥੱਲ ਜਿਹੀ ਕਰ ਦੇਣੀ ਚਾਹੀਦੀ ਹੈ, ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਨੇ ਫਿਰ।
ਲਓ ਜੀ, ਚੌਲ ਬਣ ਕੇ ਆਪਣੇ ਹੋ ਗਏ ਰੈਡੀ ਤੇ ਹੁਣ ਆਪਾਂ ਧਨੀਆ ਤੋਂ ਕਟਿੰਗ ਕਰ ਲਿਆ ਸੀਗਾ ਤੇ ਹੁਣ ਮਿਕਸ ਕਰ ਦਿੰਦੇ ਵਿੱਚ। ਤੇ ਇੱਧਰ ਅੱਜ ਇੱਕ ਹੋਰ ਪੰਗਾ ਲੈ ਲਿਆ ਮੈਂ, ਪਤਾ ਹੀ ਨਹੀਂ ਕਦੋਂ ਕੈਮਰਾ ਪੁੱਠਾ ਸਿੱਧਾ ਜਿਹਾ ਹੋ ਗਿਆ ਤੇ ਵੀਡੀਓ ਇਦਾਂ ਬਣ ਗਈ। ਤੇ ਚਲੋ ਆਪਾਂ ਇਦਾਂ ਹੀ ਪਾ ਦੇਣੀ ਆ ਤੇ ਪਲੀਜ਼ ਫੁੱਲ ਵਾਚ ਕਰਨਾ। ਜਿਵੇਂ ਦੀ ਵੀ ਬਣ ਗਈ ਅੱਜ, ਇੰਨੀ ਰੀਝ ਨਾਲ ਬਣਾਈ ਸੀ ਮੈਂ, ਬਟ ਪਤਾ ਨਹੀਂ ਕੈਮਰਾ ਕਦੋਂ ਮੇਰਾ ਪਲਟੀ ਖਾ ਗਿਆ, ਪਤਾ ਹੀ ਨਹੀਂ ਚੱਲਿਆ ਮੈਨੂੰ। ਸਾਰੀ ਮਿਹਨਤ ਤੇ ਪਾਣੀ ਫਿਰ ਗਿਆ। ਤੇ ਲੋ ਜੀ, ਹੋ ਗਏ ਆਪਣੇ ਰੈਡੀ ਚੌਲ ਨਮਕੀਨ ਵੈਜੀਟੇਬਲ। ਤੇ ਮੈਂ ਦੇਸੀ ਘਿਓ ਚ ਬਣਾਉਂਦੀ ਹੁੰਦੀ ਹਾਂ ਅੱਗੇ, ਵੈਸੇ ਦੇਸੀ ਘਿਓ ਚ ਨਹੀਂ ਬਣਾਏ ਅੱਜ, ਤੇਲ 'ਚ ਹੀ ਬਣਾਏ ਸੀਗੇ। ਦੇਸੀ ਘਿਓ ਅਸੀਂ ਉੱਪਰ ਤੋਂ ਹੀ ਪਾ ਲੈਂਦੇ ਹਾਂ ਤੇ ਦਹੀਂ ਨਾਲ, ਤੇ ਜਿਵੇਂ ਵੀ ਤੁਸੀਂ ਤੁਹਾਨੂੰ ਵਧੀਆ ਲੱਗਦੇ ਉਵੇਂ ਖਾਓ। ਤੇ ਦੱਸਿਓ ਤੁਹਾਨੂੰ ਮੇਰਾ ਵਲੌਗ ਕਿਵੇਂ ਦਾ ਲੱਗਿਆ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਜੀ, thank you so much, ਸਤਿ ਸ਼੍ਰੀ ਅਕਾਲ ਜੀ।